ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇੱਕ auto ਪਲਟਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਇਸ auto ਵਿੱਚ ਸਕੂਲੀ ਬੱਚੇ ਸਵਾਰ ਸਨ। ਦੱਸਦੀ ਹੈ ਰੋਪੜ ਦੇ ਸਤਲੁਜ ਦਰਿਆ ਉੱਤੇ ਪੈਂਦੇ ਪੁਲ ਉੱਤੇ ਇੱਕ ਦੁਰਘਟਨਾ ਹੋਈ ਹੈ, ਜਿਸ ਵਿੱਚ ਇੱਕ auto ਵਿੱਚ ਨਿੱਜੀ school ਦੇ ਬੱਚੇ ਜਾ ਰਹੇ ਸਨ ਅਤੇ ਹਾਦਸਾ ਹੋ ਜਾਂਦਾ। ਦੱਸਿਆ ਜਾਂਦਾ ਹੈ ਹਾਦਸਾ ਇਸ ਕਰਕੇ ਹੁੰਦਾ ਕਿਉਂਕਿ auto ਚਾਲਕ ਆਪਣਾ ਸੰਤੁਲਨ ਗਵਾ ਬੈਠਦਾ ਤੇ auto ਪਲਟ ਜਾਂਦਾ ਹੈ। ਲੇਕਿਨ ਗਨੀਮਤ ਇਹ ਰਹੀ ਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਬੱਚਿਆਂ ਦੇ ਸੱਟਾਂ ਜ਼ਰੂਰ ਵੱਜੀਆਂ ਹਨ। Auto ਪਲਟਣ ਤੋਂ ਬਾਅਦ ਬੱਚਿਆਂ ਨੂੰ ਰੋਪੜ ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਫਿਲਹਾਲ ਜਦੋਂ ਬੱਚਿਆਂ ਨਾਲ ਗੱਲਬਾਤ ਕੀਤੀ ਤਾਂ ਬੱਚੇ ਦੁਰਘਟਨਾ ਦਾ ਸਹਿਮ ਮਹਿਸੂਸ ਕਰ ਰਹੇ ਸਨ। ਉਹਨਾਂ ਦੇ ਚਿਹਰੇ ਤੇ ਸਾਫ਼ ਤੌਰ ਤੇ ਬੇਚੈਨੀ ਅਤੇ ਪਰੇਸ਼ਾਨੀ ਦਿਖਾਈ ਦੇ ਰਹੀ ਸੀ। ਇਸ auto ਵਿੱਚ ਜ਼ਿਆਦਾਤਰ ਬੱਚੇ ਛੋਟੇ ਸਨ ਅਤੇ ਬੱਚਿਆਂ ਦੀ ਗੱਲ ਨੂੰ ਮੰਨਿਆ ਜਾਵੇ ਤਾਂ ਕਰੀਬ ਪੰਜ ਬੱਚੇ auto ਵਿੱਚ ਬੈਠੇ ਹੋਏ ਸਨ, ਜੋ ਸਤਲੁਜ ਦਰਿਆ ਰੋਪੜ ਵਾਲੇ ਪਾਸੇ ਤੋਂ ਨਿੱਜੀ school ਵੱਲ ਨੂੰ ਜਾ ਰਹੇ ਸਨ। ਬੱਚਿਆਂ ਨੇ ਕਿਹਾ ਕਿ auto ਡਰਾਈਵਰ ਵੱਲੋਂ ਪਾਣੀ ਦੀ ਬੋਤਲ ਨੂੰ ਰੱਖਣ ਵੇਲੇ ਹਾਦਸਾ ਹੋਇਆ ਤੇ ਜਦੋਂ ਬੋਤਲ ਨੂੰ ਟਕਾ ਰਿਹਾ ਸੀ ਤਾਂ ਬੋਤਲ ਦਾ ਹਿੱਸਾ ਜਿਹੜਾ ਆ ਹੈਂਡਲ ਵਿੱਚ ਫਸ ਜਾਂਦਾ, ਜਿਸ ਤੋਂ ਬਾਅਦ auto ਪਲਟ ਗਿਆ, ਲੇਕਿਨ ਰਫ਼ਤਾਰ ਘੱਟ ਹੋਣ ਕਾਰਨ ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ। ਫਿਲਹਾਲ ਬੱਚਿਆਂ ਦਾ ਇਲਾਜ ਰੋਪੜ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਤੇ ਸਾਰੇ ਬੱਚੇ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਹਨ। ਬੱਚਿਆਂ ਦੇ ਮਾਤਾ-ਪਿਤਾ ਵੀ ਸਰਕਾਰੀ ਹਸਪਤਾਲ ਵਿੱਚ ਪਹੁੰਚ ਗਏ ਅਤੇ ਆਪਣੇ ਬੱਚਿਆਂ ਨਾਲ ਉਹ ਮੌਜੂਦ ਹਨ। ਦੁਰਘਟਨਾ ਦਾ ਸਹਿਮ ਇੰਨਾ ਜ਼ਿਆਦਾ ਸੀ ਕਿ ਬੱਚਿਆਂ ਤੋਂ ਪੂਰੇ ਚੰਗੇ ਤਰੀਕੇ ਜਾਣਕਾਰੀ ਵੀ ਨਹੀਂ ਦਿੱਤੀ ਜਾ ਰਹੀ ਸੀਗੀ। ਦੂਜੇ ਪਾਸੇ ਨਿੱਜੀ school ਦੇ ਪ੍ਰਿੰਸੀਪਲ ਵੱਲੋਂ ਵੀ ਹਸਪਤਾਲ ਵਿਖੇ ਪਹੁੰਚ ਕੇ ਬੱਚਿਆਂ ਦਾ ਹਾਲ ਜਾਣਿਆ ਗਿਆ। ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਬੱਚਿਆਂ ਨੂੰ ਫੌਰੀ ਇਲਾਜ ਦੇ ਦਿੱਤਾ ਗਿਆ ਹੈ। ਫਿਲਹਾਲ ਬੱਚਿਆਂ ਦੀ ਸਕੈਨਿੰਗ ਕਰਵਾਈ ਜਾ ਰਹੀ ਹੈ। ਜੇਕਰ ਮੁੱਢਲੇ ਪੱਧਰ ਉੱਤੇ ਦੇਖਿਆ ਜਾਵੇ ਤਾਂ ਜਿਹੜੀਆਂ ਚੋਟਾਂ ਨੇ ਉਹਨਾਂ ਨੂੰ ਜਾਂਚਿਆ ਜਾ ਰਿਹਾ ਹੈ, ਲੇਕਿਨ ਇਸ ਵਕਤ ਬੱਚੇ ਸਟੇਬਲ ਹਨ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
नाम ललन पंडित है। प्रेमनगर तो डी ए वी school बच्चे ले जाना था। उसके बाद बाईपास आया और रेते में थोड़ी गाड़ी स्लिप हो गई, लॉक लग गया, हाँ बस पलट गई गाड़ी वहीं पे।
कैसे हुआ हुआ कैसे?
कुछ भी नहीं लगा, बस मैं तो बोला अभी हुआ कैसे, पलट गई गाड़ी बस।
कितने बच्चे थे?
पाँच छः बच्चे थे बस।
आपको भी लड़का था पीछे?
हाँ जी, वो मेरे लड़के को लगी थोड़े से, वो लगा हुआ।
आपके लड़के की कैसे है सेहत कैसी है? ठीक है?
किसकी?
आपके लड़के की।
वो पड़ा हुआ सामने देख लो थोड़ा सा।
रेफर किया उसको?
हाँ जी, थोड़ा सा वैसे तो ठीक है, थोड़ा दिमाग डॉक्टर बोले भी चेक करा लो बत्तीस में।
ठीक।
ਸਤਿ ਸ਼੍ਰੀ ਅਕਾਲ ਜੀ। ਅਤੇ ਸਰ, ਮੋਰਨਿੰਗ 'ਚ ਹੀ ਮੈਨੂੰ ਇਹ ਰਿਪੋਰਟ ਮਿਲੀ ਕਿ ਬੱਚੇ ਕੁਛ ਪ੍ਰੇਮ ਨਗਰ ਸਾਈਡ ਤੋਂ ਆਉਂਦੇ ਆ ਸਾਡੇ, ਉਹ ਆ ਰਹੇ ਸੀ auto ਦੇ ਵਿੱਚ ਅਤੇ ਅਚਾਨਕ ਬਾਈਪਾਸ 'ਤੇ ਉਹਨਾਂ ਨੂੰ ਹਲਕਾ ਜਿਹਾ ਕੋਈ ਝਟਕਾ ਲੱਗਿਆ, ਤਾਂ ਜਿਹਦੇ ਕਾਰਨ ਆਊਟ ਆਫ ਥੋੜ੍ਹੀ ਸਪੀਡ ਹੋਇਆ ਅਤੇ ਉਹਦੇ 'ਚ ਬੱਚੇ ਸਾਰੇ ਸੇਫ ਹੈ। ਸਿਰਫ ਚਾਰ ਇੱਕ ਬੱਚਿਆਂ ਦੇ ਥੋੜ੍ਹੀ ਜਿਹੀ ਚੋਟ ਲੱਗੀ ਹੈ, ਬਾਕੀ ਸਾਰੇ ਬੱਚੇ ਸੇਫ ਹੈ। ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਸਾਰੇ ਬੱਚੇ ਬਹੁਤ ਸੇਫ ਨੇ ਅਤੇ ਉਮੀਦ ਕਰਦੇ ਇਹ ਬੱਚਿਆਂ ਦੇ ਵੀ ਥੋੜ੍ਹੀ ਬਹੁਤੀ ਜਿਹੜੀ ਚੋਟ ਹੈ ਜਲਦੀ ਠੀਕ ਹੋ ਜਾਣ।
ਕਿਹੜੀ ਕਲਾਸ?
ਪ੍ਰੇਮ ਨਗਰ ਤੋਂ ਜੀ।
ਕਿਹੜੀ ਕਲਾਸ ਦੇ?
ਸਰ, ਇਹਦੇ ਵਿੱਚ ਅਲੱਗ-ਅਲੱਗ ਕਲਾਸ ਦੇ ਬੱਚੇ ਆ, ਇੱਕੋ ਕਲਾਸ ਦੇ ਬੱਚੇ ਨਹੀਂ ਹੈ।
ਮੈਡਮ, ਜਿਹੜਾ ਥ੍ਰੀ ਵੀਲਰ ਇਹ school ਦਾ ਹੈ ਕਿ ਇਹ ਪ੍ਰਾਈਵੇਟ?
ਨਹੀਂ ਸਰ, ਇਹ ਉਹਨਾਂ ਦੇ ਪੇਰੈਂਟਸ ਨੇ ਹੀ ਅਰੇਂਜ ਕੀਤਾ ਹੋਇਆ।
ਪੁਲ ਦੇ ਲਾਗੇ, ਬਾਈਪਾਸ ਦੇ ਲਾਗੇ ਹੈ ਨਾ, ਬੱਚੇ school ਜਾ ਰਹੇ ਸੀ, auto ਪਲਟ ਗਿਆ ਆਪਣੇ ਆਪ ਹੀ। ਉਹਦੇ ਵਿੱਚ ਅਪਰੋਕਸੀਮੇਟਲੀ ਚਾਰ ਤੋਂ ਪੰਜ ਬੱਚੇ ਦੱਸ ਰਹੇ ਆ, ਪੰਜ ਜਿਹਨਾਂ ਦਾ accident ਹੋਇਆ।
ਤੇ ਕੋਈ ਮੇਜਰ ਵੀ ਹੈ ਕਿ?
ਮੇਜਰ ਸੱਟਾਂ ਤੇ ਬਹੁਤ ਜ਼ਿਆਦਾ ਮੇਜਰ ਨਹੀਂ ਕੋਈ ਵੀ, ਬਾਕੀ ਆਪਾਂ ਸੀਟੀ ਵਗੈਰਾ ਕਰਵਾ ਰਹੇ ਹਾਂ, ਉਹ 'ਚੋਂ ਪਤਾ ਲੱਗ ਜਾਏਗਾ। ਵੈਸੇ ਪੇਸ਼ੈਂਟ ਸਟੇਬਲ ਨੇ।
ਕਿੰਨੀ ਕੁ ਉਮਰ ਬੱਚਿਆਂ ਦੀ?
ਇੱਕ ਦੀ ਤਾਂ ਅੱਠ ਹੈ, ਇੱਕ ਦੀ ਤੇਰ੍ਹਾਂ ਹੈ, ਇਸ ਦੇ ਅਰਾਊਂਡ ਹੀ ਨੇ ਸਾਰੇ।
हम जा रहे थे school, हाईवे बाईपास प्रेमनगर के सामने से, तो अंकल होटल लग रहे थे, तो auto का बैलेंस बिगड़ गया, तो उसी में वो हो गया। ज़्यादा नहीं, छः सात थे, सात आठ, सात आठ थे।
ਸਤਿ ਸ਼੍ਰੀ ਅਕਾਲ ਜੀ। ਅਤੇ ਸਰ, ਮੋਰਨਿੰਗ 'ਚ ਹੀ ਮੈਨੂੰ ਇਹ ਰਿਪੋਰਟ ਮਿਲੀ ਕਿ ਬੱਚੇ ਕੁਛ ਪ੍ਰੇਮ ਨਗਰ ਸਾਈਡ ਤੋਂ ਆਉਂਦੇ ਆ ਸਾਡੇ, ਉਹ ਆ ਰਹੇ ਸੀ auto ਦੇ ਵਿੱਚ ਅਤੇ ਅਚਾਨਕ ਬਾਈਪਾਸ 'ਤੇ ਉਹਨਾਂ ਨੂੰ ਹਲਕਾ ਜਿਹਾ ਕੋਈ ਝਟਕਾ ਲੱਗਿਆ ਤਾਂ ਜਿਹਦੇ ਕਾਰਨ ਆਊਟ ਆਫ ਥੋੜ੍ਹੀ ਸਪੀਡ ਹੋਇਆ ਅਤੇ ਉਹਦੇ 'ਚ ਬੱਚੇ ਸਾਰੇ ਸੇਫ ਹੈ। ਸਿਰਫ ਚਾਰ ਇੱਕ ਬੱਚਿਆਂ ਦੇ ਥੋੜ੍ਹੀ ਜਿਹੀ ਚੋਟ ਲੱਗੀ ਹੈ, ਬਾਕੀ ਸਾਰੇ ਬੱਚੇ ਸੇਫ ਹੈ। ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਸਾਰੇ ਬੱਚੇ ਬਹੁਤ ਸੇਫ ਨੇ ਅਤੇ ਉਮੀਦ ਕਰਦੇ ਇਹ ਬੱਚਿਆਂ ਦੇ ਵੀ ਥੋੜ੍ਹੀ ਬਹੁਤੀ ਜਿਹੜੀ ਚੋਟ ਹੈ ਜਲਦੀ ਠੀਕ ਹੋ ਜਾਣ।
ਕਿਹੜਾ?
ਕਿਹੜੀ ਕਲਾਸ?
ਪ੍ਰੇਮ ਨਗਰ ਤੋਂ ਜੀ।
ਕਿਹੜੀ ਕਲਾਸ ਦੇ?
ਸਰ, ਇਹਦੇ ਵਿੱਚ ਅਲੱਗ-ਅਲੱਗ ਕਲਾਸ ਦੇ ਬੱਚੇ ਆ, ਇੱਕੋ ਕਲਾਸ ਦੇ ਬੱਚੇ ਨਹੀਂ ਹੈ।
ਮੈਡਮ, ਜਿਹੜਾ ਥ੍ਰੀ ਵੀਲਰ ਇਹ school ਦਾ ਹੈ ਕਿ ਇਹ ਪ੍ਰਾਈਵੇਟ?
ਨਹੀਂ ਸਰ, ਇਹ ਉਹਨਾਂ ਦੇ ਪੇਰੈਂਟਸ ਨੇ ਹੀ ਅਰੇਂਜ ਕੀਤਾ ਹੋਇਆ।